ਆਓ ਦੋਸਤੋ ਮਿੱਤਰੋ, ਸਲਾਮ ਹੈ ਸਾਰਿਆਂ ਨੂੰ, ਸਤਿ ਸ੍ਰੀ ਅਕਾਲ, ਰਾਮ ਰਾਮ ਸਾਰੀ ਦੋਸਤਾਂ ਮਿੱਤਰਾਂ ਨੂੰ ਜੋ ਵੀ YouTube 'ਤੇ ਜੁੜੇ ਹੋਏ ਆ। ਦੁਨੀਆ ਦਾ ਸਭ ਤੋਂ ਜ਼ਬਰਦਸਤ ਰੱਖਿਆ ਰੱਖਿਆ ਵਾਸਤੇ ਤੇ ਜਿਹੜਾ ਇਹ ਪੜ੍ਹ ਲਓ, ਉਹਨੂੰ ਕੋਈ ਤੱਤੀ ਵਾ ਨਹੀਂ ਲੱਗੇਗੀ। ਜਿਹੜਾ ਇਹ ਊਂ ਵੀ ਪੜ੍ਹਦਾ ਰਹੇਗਾ, ਉਹਨੂੰ ਵੀ ਤੱਤੀ ਵਾ ਨਹੀਂ ਲੱਗੇਗੀ। ਇਹ ਐਸਾ ਇੱਕ ਮਹਾਰਾਜ ਸੱਚੇ ਪਾਤਸ਼ਾਹ ਧੰਨ ਗੁਰੂ ਅਰਜਨ ਦੇਵ ਮਹਾਰਾਜ ਉਹਨਾਂ ਦਾ ਸ਼ਬਦ ਹੈ। ਧੰਨ ਗੁਰੂ ਅਰਜਨ ਦੇਵ ਮਹਾਰਾਜ ਜੀ ਦਾ ਸ਼ਬਦ ਹੈ ਇਹ। ਐਸਾ ਸ਼ਬਦ ਹੈ, ਇੰਨੀ ਤਾਕਤ, ਰੂਹਾਨੀਅਤ ਹੀ ਰੂਹਾਨੀਅਤ ਹੈ ਇਹਦੇ 'ਚ। ਨਾ ਕਿਸੇ ਚੀਜ਼ ਦਾ ਡਰ, ਨਾ ਲੈਣਾ ਨਾ ਦੇਣਾ। ਇੱਕ ਅਥਾਹ ਸ਼ਕਤੀ ਇਸ ਸ਼ਬਦ ਦੇ ਵਿੱਚ ਹੈ। ਜਿੱਥੇ ਵੀ ਤੁਹਾਨੂੰ ਡਰ ਲੱਗਦਾ ਪੜ੍ਹੋ। ਕਈ ਵਾਰੀ ਆਪਾਂ ਨੂੰ ਰਾਤ ਨੂੰ ਸੌਣ ਲੱਗੇ ਡਰ ਲੱਗਦਾ, ਲੈ ਵੀ ਪੰਜ ਵਾਰੀ ਪੜ੍ਹ ਕੇ ਇਹ ਸ਼ਬਦ ਸੋ ਜਾਓ, ਲੈ ਤੁਹਾਨੂੰ ਕਦੇ ਵੀ ਕੋਈ ਬੁਰਾ ਸੁਪਨਾ ਨਹੀਂ ਆਊ। ਸੌਣ ਤੋਂ ਵਾਰੀ ਪਹਿਲਾਂ ਪੰਜ ਵਾਰੀ ਪੜ੍ਹ ਲਿਓ, ਤੁਹਾਨੂੰ ਕਦੇ ਡਰ ਨਹੀਂ ਲੱਗੇਗਾ। ਉਹ ਪੜ੍ਹਦੇ ਰਹੋਗੇ, ਡਰ ਭੈ ਖਤਮ ਹੋ ਜਾਏਗਾ। ਇੰਨੀ ਮਾਲਕ ਨੇ, ਉਸ ਧੰਨ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਨੇ ਇਹਦੇ ਵਿੱਚ ਸ਼ਕਤੀ ਪਾਈ ਹੈ, ਇੰਨੀ ਸ਼ਕਤੀ ਹੈ, ਰੂਹਾਨੀਅਤ ਹੀ ਰੂਹਾਨੀਅਤ ਹੈ। ਮੈਂ ਇਹਦੇ ਬਾਰੇ ਬਿਆਨ ਨਹੀਂ ਕਰ ਸਕਦਾ ਵੀ ਕਿੰਨੀ ਕੁ ਉਸ ਪਰਮੇਸ਼ਰ ਨੇ, ਉਸ ਮਾਲਕ ਨੇ ਇਹਦੇ ਵਿੱਚ, ਇਸ ਸ਼ਬਦ ਦੇ ਵਿੱਚ ਸ਼ਕਤੀ ਹੈ। ਗਿਆਨ ਵੀ ਹੈ, ਸ਼ਕਤੀ ਵੀ ਹੈ। ਸਾਨੂੰ ਇਹ ਗਿਆਨ ਵੀ ਦਿੰਦਾ ਹੈ ਅਤੇ ਸ਼ਕਤੀ ਵੀ ਦਿੰਦਾ ਹੈ, ਅਤੇ ਇੰਨੀ ਤਾਕਤ ਅਤੇ ਰੂਹਾਨੀਅਤ ਹੈ ਇਹਦੇ ਵਿੱਚ। ਐਸਾ ਸ਼ਬਦ ਹੈ ਇਹ। ਸਭ ਕੁਝ ਛੱਡੋ, ਇਹਨੂੰ ਕਰੋ ਅਤੇ ਆਪਣੇ ਬਹੁਤ ਸਾਰੇ ਜਿਹੜੇ ਐਸੇ ਹੁੰਦੇ ਆ, ਰਾਤ ਨੂੰ ਸੌਣ ਲੱਗੇ ਡਰਦੇ ਆ ਜਾਂ ਦਬਾਅ ਪੈ ਜਾਂਦੇ ਆ, ਬਹੁਤ ਕੁਛ ਜ਼ਿੰਦਗੀ ਦੇ ਵਿੱਚ ਐਸੀਆਂ ਘਟਨਾਵਾਂ ਹੁੰਦੀਆਂ ਨੇ। ਇਹ ਪੜ੍ਹਦੇ ਰਹੋ, ਕਦੇ ਜ਼ਿੰਦਗੀ 'ਚ ਤੁਹਾਨੂੰ ਦਬਾਅ ਨਹੀਂ ਪਏਗਾ। ਸੋ ਸ਼ਬਦ ਹੀ ਉਸ ਮਾਲਕ ਦੀ ਰਚਨਾ ਰਚੀ ਹੋਈ ਹੈ। ਸਾਹਿਬ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਜਿਹੜੇ ਤੱਤੀ ਤਵੀ 'ਤੇ ਬੈਠ ਗਏ ਸੀ, ਕਹਿੰਦੇ ਕਿ ਨਾਹਰ ਸਿੰਘ ਵੀਰ ਜਿਹੜਾ ਬਾਬਾ ਵਡਭਾਗ ਸਿੰਘ ਜੀ ਨੇ ਪਿੰਜਰੇ 'ਚ ਪਾਇਆ ਸੀ। ਅਤੇ ਧੰਨ ਧੰਨ ਬਾਬਾ ਵਡਭਾਗ ਸਿੰਘ ਹੋਰਾਂ ਕੋਲ ਕੀ ਸੀ? ਉਹਨਾਂ ਕੋਲ ਕਿਹੜਾ ਕੋਈ ਕਾਲਾ ਇਲਮ ਸੀ? ਉਹਨਾਂ ਕੋਲ ਕੋਈ ਕਾਲਾ ਇਲਮ ਨਹੀਂ ਸੀ, ਉਹ ਰੂਹਾਨੀਅਤ ਹੀ ਰੂਹਾਨੀਅਤ ਸੀਗੀ। ਗੁਰੂ ਗ੍ਰੰਥ ਸਾਹਿਬ ਜੀ ਦੇ ਸ਼ਬਦਾਂ ਦੀ ਅਥਾਹ ਪਾਵਰ ਤਾਕਤ ਸੀ ਉਹਨਾਂ ਕੋਲੇ, ਰੂਹਾਨੀਅਤ ਸੀ, ਉਸ ਮਾਲਕ ਦਾ ਵਾਹਿਗੁਰੂ ਵਾਹਿਗੁਰੂ ਦਾ ਸਿਮਰਨ ਸੀ ਉਹਨਾਂ ਕੋਲੇ। ਤਾਂ ਹੀ ਉਹਨਾਂ ਨੇ ਨਾਹਰ ਸਿੰਘ ਨੂੰ ਪਿੰਜਰੇ ਦੇ ਵਿੱਚ ਪਾ ਲਿਆ। ਸੋ ਉਹਨਾਂ ਨੇ ਵੀ ਇਹ ਸ਼ਬਦ ਦਾ ਜਾਪ ਕੀਤਾ। ਸ਼ਬਦ ਕੀ ਹੈ? ਸ਼ਬਦ ਕਿਹੜਾ ਹੈ? ਸੁਣੋ ਸਾਰੇ ਜਣੇ। ਸ਼ਬਦ ਹੈ ਜਿਹੜਾ ਇੱਕ ਓੰਕਾਰ ਸਤਿਗੁਰ ਪ੍ਰਸਾਦ। ਤਾਤੀ ਵਾਉ ਨ ਲਾਗੀ ਪਾਰ ਬ੍ਰਹਮ ਸਰਣਾਈ, ਚਉ ਗਿਰਦ ਹਮਾਰੇ RAM ਕਰ ਦੁਖ ਲੱਗੇ ਨਾ ਭਾਈ। ਸਤਿਗੁਰ ਪੂਰਾ ਭੇਟਿਆ ਜਿਨ ਬਨਤ ਬਣਾਈ, RAM ਨਾਮ ਔਖਦ ਦੀਆ ਏਕਾ ਲਿਵ ਲਾਈ। ਰਹਾਉ ਰਾਖ ਲਿਏ ਤਿਨ ਰਖਣਹਾਰ ਸਭ ਬਿਆਧ ਮਿਟਾਈ, ਕਹੋ ਨਾਨਕ ਕਿਰਪਾ ਭਈ ਪ੍ਰਭ ਭਏ ਸਹਾਈ। ਇਹ ਸ਼ਬਦ ਹੈ। ਤਾਤੀ ਵਾਉ ਨਾ ਲਾਗੀ ਪਾਰ ਬ੍ਰਹਮ ਸਰਣਾਈ, ਚਉ ਗਿਰਦ ਹਮਾਰੇ RAM ਕਾਰ ਦੁਖ ਲੱਗੇ ਨਾ ਭਾਈ। ਸਤਿਗੁਰ ਪੂਰਾ ਭੇਟਿਆ ਜਿਨ ਬਨਤ ਬਣਾਈ, RAM ਨਾਮ ਔਖਦ ਦੀਆ ਏਕਾ ਲਿਵ ਲਾਈ। ਰਹਾਉ ਰਾਖ ਲਿਏ ਤਿਨ ਰਖਣਹਾਰ ਸਭ ਆਦ ਮਿਟਾਈ, ਕਹੋ ਨਾਨਕ ਕਿਰਪਾ ਭਈ ਪ੍ਰਭ ਭਏ ਸਹਾਈ। ਸਤਿਨਾਮ ਸ਼੍ਰੀ ਵਾਹਿਗੁਰੂ। ਇਹ ਆ ਜੀ ਸ਼ਬਦ ਮਹਾਰਾਜ ਦਾ। ਤਾਤੀ ਵਾਉ ਨਾ ਲਾਗੀ, ਤੇ ਤੱਤੀ ਵਾਹ ਨਹੀਂ ਲੱਗੂ ਤੁਹਾਨੂੰ, ਨਾ ਤੁਹਾਡੇ ਪਰਿਵਾਰ ਨੂੰ ਲੱਗੇ। ਫਿਰ ਤਾਤੀ ਵਾਹ ਨਾ ਲਾਗੀ ਪਾਰ ਬ੍ਰਹਮ ਸਰਣਾਈ, ਵੀ ਹੇ ਮਾਲਕ ਤੱਤੀ ਵਾਹ ਨਾ ਲੱਗੇ ਮੈਨੂੰ ਤੇ ਮੇਰੇ ਪਰਿਵਾਰ ਨੂੰ। ਪਾਰ ਬ੍ਰਹਮ ਸਰਣਾਈ, ਤੇ ਉਹ ਪਰਮੇਸ਼ਰ, ਉਹ ਮਾਲਕ, ਉਹ ਖੁਦਾ, ਉਹ ਸਾਡੇ ਅੰਗ ਸੰਗ ਹੋ ਜੇ। ਪਾਰ ਬ੍ਰਹਮ ਸਰਣਾਈ, ਉਹ ਸਾਡੇ ਨਾਲ ਹੋ ਜੇ, ਉਹ ਸਾਡੇ ਅੰਗ ਸੰਗ ਹੋ ਜਾਵੇ। ਤਾਤੀ ਵਾਹ ਨਾ ਲੱਗੀ ਪਾਰ ਬ੍ਰਹਮ ਸਰਣਾਈ, ਚੌਗਿਰਦ ਹਮਾਰੇ RAM ਕਰ, ਤੇ ਸਾਡੇ ਚੌ ਪਾਸੇ ਉਸ ਰਾਮ ਨਾਮ ਦੀ ਲਕੀਰ ਵੱਜੀ ਹੋਈ ਹੈ, ਰੱਖਿਆ ਵੱਜੀ ਹੋਈ ਹੈ ਨਾਮ ਦੀ। ਚੌਗਿਰਦ ਹਮਾਰੇ ਰਾਮ ਕਾਰ ਦੁੱਖ ਲੱਗੇ ਨਾ ਭਾਈ। ਫਿਰ ਦੁੱਖ ਕਿੱਥੋਂ ਲੱਗ ਜੂ ਜੋ ਉਹਦੇ ਉਹਦੇ ਨਾਮ ਦੀ ਲਕੀਰ ਵੱਜ ਗਈ, ਭਾਵ ਕਿ ਨਾਮ ਜਪਿਆ ਹੋਇਆ ਉਹਦਾ। ਸੋ ਉਹਦੇ ਅਰਥ ਵੀ ਹੈ, ਸਮਝਾਉਣਾ ਵੀ ਕਰਦੇ ਆ। ਸੋ ਬਹੁਤ ਤਕੜਾ ਇਹ ਸ਼ਬਦ ਸ਼ਕਤੀਸ਼ਾਲੀ ਹੈ। ਮਹਾਰਾਜ ਆਪ ਸਾਨੂੰ ਇਹ ਦੇ ਕੇ ਗਏ ਆ ਅਤੇ ਆਪ ਵੀ ਉਹ ਬਾਣੀ ਪੜ੍ਹਦੇ ਰਹੇ, ਜਪਦੇ ਰਹੇ ਅਤੇ ਦੁਨੀਆ ਦਾ ਉਧਾਰ ਕੀਤਾ ਅਤੇ ਸਾਨੂੰ ਵੀ ਸਮਝਾ ਗਏ ਆ। ਜਿਹੜੇ ਅਸੀਂ ਕਰਦੇ ਹਾਂ ਇਹ ਸੱਚ ਕਹਿ ਰਹੇ ਹਾਂ, ਉਹਨਾਂ ਤੋਂ ਕਿਤੇ ਇਹ ਮਾਲਕ ਦੀ ਰੂਹਾਨੀਅਤ ਹੈ। ਇਹ ਕਰੋ, ਸਵੇਰੇ ਉੱਠੋ ਅੰਮ੍ਰਿਤ ਵੇਲੇ, ਚਿੱਟੇ ਬਸਤਰ ਪਾਓ, ਚਿੱਟਾ ਆਸਣ ਲਾਓ, ਸਤਿਗੁਰਾਂ ਦੀ ਉਹ ਜੋਤ ਜਗਾ ਕੇ ਬੈਠੋ, ਕੜਾਹ ਪ੍ਰਸ਼ਾਦ ਬਣਾਓ ਪਹਿਲੇ ਦਿਨ, ਬਣਾ ਕੇ ਉਹੀ ਬੱਚਿਆਂ 'ਚ ਵੰਡ ਕੇ ਅਰਦਾਸ ਬੇਨਤੀ ਕਰਕੇ ਮਹਾਰਾਜ ਦੇ ਅੱਗੇ ਬੈਠੋ, ਰੋਜ਼ ਪੜ੍ਹੋ, ਇੱਕ ਸੌ ਅੱਠ ਵਾਰੀ ਰੋਜ਼ ਡੇਲੀ ਪੜ੍ਹੋ ਅਤੇ ਦੇਖੋ ਫਿਰ ਕਿਰਪਾ ਕਿੰਨੀ ਹੁੰਦੀ ਹੈ। ਲੈ ਅਤੇ ਆਨੰਦ ਹੀ ਆਨੰਦ ਹੈ ਇਹਦੇ 'ਚ, ਬਿਆਨ ਨਹੀਂ ਕਰ ਸਕਦਾ ਮੈਂ, ਬਿਆਨ ਤੋਂ ਪਰੇ ਆ ਕਿਤੇ। ਤੋ ਸਾਡਾ ਨੰਬਰ ਹੈ ਸਤਾਨਵੇਂ ਅੱਠ ਸੌ ਨੌ ਇੱਕੀ ਇੱਕ ਸੌ ਸੈਂਤੀ। ਅੰਮ੍ਰਿਤ ਵੇਲੇ ਉੱਠਣਾ, ਦੋ ਵਜੇ ਉੱਠ ਜਾਓ। ਅੰਮ੍ਰਿਤ ਵੇਲੇ ਦੋ ਵਜੇ ਉੱਠ ਕੇ ਇਸ਼ਨਾਨ ਪਾਣੀ, ਕੇਸ਼ੀ ਇਸ਼ਨਾਨ ਕਰਕੇ, ਚਿੱਟੇ ਬਸਤਰ ਪਹਿਨ ਕੇ, ਸਿਰ 'ਤੇ ਮੋਨੇ ਆ ਤਾਂ ਸਿਰ 'ਤੇ ਕੱਪੜਾ ਬੰਨ੍ਹ ਲਓ, ਕੇਸ ਨੇ ਤਾਂ ਸਿਰ 'ਤੇ ਦਸਤਾਰ ਬੰਨ੍ਹ ਲਓ, ਪਰਨਾ ਬੰਨ੍ਹ ਲਓ, ਚਿੱਟਾ ਚਿੱਟਾ ਆਸਣ ਲਾ ਲਓ, ਜੋਤ ਜਗਾ ਲਓ ਮਹਾਰਾਜ ਦੀ।